ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ। ਤੇ ਉਮੀਦ ਕਰਦਾ ਵੀ ਸਾਰੇ ਠੀਕ ਠਾਕ ਹੋਣਗੇ। ਤੇ ਆਪਾਂ ਸਵੇਰੇ ਸਵਸਤੇ ਉੱਠ ਕੇ, ਮੂੰਹ ਹੱਥ ਧੋ ਕੇ ਤੇ ਵਾਹਿਗੁਰੂ ਦੇ ਘਰ ਮੱਥਾ ਟੇਕ ਕੇ, ਆਪਣੇ ਬੂਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉੱਥੇ ਮੱਥਾ ਟੇਕ ਕੇ, ਚਾਹ ਪੀ ਕੇ, ਤਾਂ ਫਿਰ ਆਪਾਂ ਸ਼ਾਮੀ ਪੱਠੇ ਬੀਜੇ ਸੀ, ਉਹਨੂੰ ਸੁਹਾਗੀ ਮਾਰੀ ਆ। ਮੁੜ ਕੇ ਫਿਰ ਆਪਾਂ ਨਹਾ ਧੋ ਕੇ ਤਾਂ ਟਰੈਵਲ ਤੇ ਕੱਪੜਾ ਮਾਰ ਕੇ ਤਾਂ ਆਪਾਂ ਰੋਟੀ ਖਾ ਕੇ ਤੁਰ ਪਏ ਹੁਣ। ਤੇ ਅੱਜ ਲਾਵਾਂਗੇ ਟਰੈਵਲ ਦਾ ਗੇੜਾ। ਅੱਜ ਆਪਾਂ ਜਾ ਰਹੇ ਹਾਂ ਰਾਜਾ ਸਾਹਿਬ ਸਵਾਰੀ ਲੈ ਕੇ। ਤੇ ਸਵਾਰੀ ਆਪਾਂ ਇੱਥੇ ਨੂਰ ਮਹਿਲ ਦੇ ਲਾਗੇ ਪਿੰਡ ਆ, ਉੱਥੋਂ ਚੱਕਣੀ ਆ ਤੇ ਰਾਜਾ ਸਾਹਿਬ ਲੈ ਕੇ ਜਾਣੀ ਆ। ਅੱਜ ਦਿਨ ਐਤਵਾਰ ਆ, ਐਤਵਾਰ ਨੂੰ ਰਸ਼ ਬਹੁਤ ਹੁੰਦਾ ਆ ਰਾਜਾ ਸਾਹਿਬ। ਦੁਨੀਆ ਬਹੁਤ ਜਾਂਦੀ ਆ ਨਮਸਕਾਰ ਕਰਨ। ਤੇ ਦਿਨ ਹੈ ਤਾਂ ਵੈਸੇ ਠੰਡਾ ਝੜ ਜਿਹਾ ਆ, ਪਰ ਹਵਾ ਹਵਾ ਬਹੁਤ ਘੱਟ ਚੱਲਦੀ, ਗਰਮੀ ਗੁਰਮੀ ਹੋਈ ਆ। ਤੇ ਬਾਹਰ ਦੇਖਿਓ ਵਿਊ, ਬਹੁਤ ਸੋਹਣਾ ਸਵੇਰੇ ਸਵੇਰੇ। ਵੈਸੇ ਤਾਂ ਝਾੜ ਜਿਹਾ ਆ, ਪਰ ਹਵਾ ਹਵਾ ਨਹੀਂ ਚੱਲਦੀ ਹੈਗੀ, ਮਾੜੀ ਮੋਟੀ ਆ ਹਵਾ ਐਵੇਂ ਚੱਲਦੀ। ਤੇ ਇਹ ਹੈਗਾ ਨੂਰ ਮਹਿਲ ਵਾਲਾ ਰੋਡ, ਆਪਣੇ ਪਿੰਡ ਤੋਂ ਨੂਰ ਮਹਿਲ ਨੂੰ ਜਿਹੜਾ ਜਾਂਦਾ ਆ ਉਹ ਰੋਡ ਆ ਇਹ, ਨੂਰ ਮਹਿਲ ਤੋਂ ਬਿਲਗਾ। ਝੋਨੇ ਝੋਨੇ ਲੱਗੀ ਜਾਂਦੇ ਆ ਸਾਰੇ ਪਾਸੇ। ਹੋਰ ਹਫ਼ਤੇ ਤੱਕ ਤਕਰੀਬਨ ਕੰਮ ਖਤਮ ਹੋ ਜਾਣਾ ਝੋਨੇ ਦਾ, ਸਾਰੇ ਝੋਨਾ ਲੱਗ ਜੂਗਾ, ਕੋਈ ਮਾੜਾ ਮੋਟਾ ਰਹਿ ਜਾਣਾ ਸਾਡੇ ਵਰਗਾ।
ਬਹੁਤ ਵਧੀਆ। ਤੇ ਜੁੜੇ ਰਹੋ ਆਪਣੀ ਵੀਡੀਓ ਦੇ ਨਾਲ ਤੇ ਜਰੂਰ ਲਾਈਕ ਐਂਡ ਸ਼ੇਅਰ ਕਰਿਓ। ਤੇ ਆਪਾਂ ਨਾਲ ਹੋਰ ਤੁਹਾਡੇ ਜੋ ਵੀ ਜਿੱਦਾਂ ਜਿੱਦਾਂ ਵੀ ਆਪਾਂ ਜਾਵਾਂਗੇ ਤਾਂ ਉੱਦਾਂ ਨਾਲ ਵੀਡੀਓ ਲਾਵਾਂਗੇ, ਸ਼ਾਰਟ ਲਾ ਦੇਵਾਂਗੇ ਇੱਕ। ਤੇ ਠੀਕ ਆ ਜੀ, ਧੰਨਵਾਦ। ਆਪਾਂ ਸੜਕੇ ਤੋਂ ਚੀਮੇ ਵਾਲੇ ਗੇਟ ਤੋਂ ਪੈ ਗਏ ਆ ਨੂਰਮਹਿਲ ਜਿਹੜੀ ਜਾਂਦੀ ਆ ਬਾਹਰ ਬਾਹਰ ਦੀ ਸੜਕ, ਚੀਮੇ ਵਾਲੇ ਗੇਟ ਦੇ ਨਾਲ ਦੀ। ਤੇ ਇੱਥੋਂ ਆਪਾਂ ਥਾਣੇ ਦੇ ਮੋਹਰ ਦੀ ਜਿਹੜਾ ਜਾਂਦਾ ਰੋਡ, ਉਸ 'ਤੇ ਚੜ੍ਹ ਗਏ ਆ। ਤੇ ਬਾਹਰੋਂ ਬਾਹਰ ਆਪਾਂ ਨਿਕਲ ਕੇ ਨੂਰ ਮਹਿਲ ਤੋਂ ਬਾਹਰ ਨਿਕਲ ਜਾਵਾਂਗੇ, ਜਿੱਥੋਂ ਸਵਾਰੀ ਚੱਕਣੀ ਉਸ ਪਿੰਡ ਜਾ ਪਹੁੰਚਾਂਗੇ। ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ। ਸੱਚੇ ਪਾਤਸ਼ਾਹ ਸਾਰਿਆਂ ਦੇ ਕੰਮ ਚਲਾਵੇ, ਸਾਰਿਆਂ ਦੇ ਕੰਮ ਚੱਲਣਗੇ ਤਾਂ ਆਪਣਾ ਵੀ ਕੰਮ ਫੇਰ ਹੀ ਚੱਲੂਗਾ। ਸਾਰਿਆਂ ਨੂੰ ਤਰੱਕੀਆਂ ਬਖਸ਼ ਕਰੇ ਤਾਂ ਰੱਬ ਆਪਣਾ ਵੀ ਕੰਮ ਚਲਾਵੇ। ਇਹ ਗੱਡੀ ਆਪਣੇ ਵਾਲੀ ਟੈਂਪੂ ਟਰੈਵਲ ਆ, ਟੈਂਪੂ ਟਰੈਵਲ ਦਾ ਅੱਜ ਗੇੜਾ ਆ। ਤੇ ਆਪਾਂ ਪਹੁੰਚ ਗਏ ਆ ਪਿੰਡ ਜਿੱਥੋਂ ਆਪਾਂ ਸਵਾਰੀ ਚੱਕਣੀ ਆ ਅੱਜ। ਅੱਜ ਕੀ ਆਪਾਂ ਉਵੇਂ ਸਵਾਰੀ ਚੱਕਣੀ ਆ। ਉਹ ਦੇਖੋ ਜੀ ਪਿੰਡ। ਤੇ ਉਹਨਾਂ ਨੂੰ ਆਪਾਂ ਸਵਾਰੀ ਨੂੰ ਕਰਦੇ ਆ ਫੋਨ ਵੀ ਆਪਾਂ ਪਹੁੰਚ ਗਏ ਇੱਥੇ, ਤਾਂ ਫੇਰ ਕਰਦੇ ਆ ਤੁਹਾਡੇ ਨਾਲ ਗੱਲਬਾਤ।